ਔਰ ਡਿਊਟੀ ਕੀਤੀ?
ਨਹੀਂ ਬੇਟੇ ਪਿੰਡ ਦੇ ਮੁੰਡਿਆਂ ਨੇ
ਹਾਂ, ਅੱਛਾ,
ਉਹ ਸਾਡਾ ਨੌਕਰੀ ਘਰ ਗਿਆ ਸੀ, ਸਾਡਾ ਬੇਟਾ ਉਹਨੂੰ ਲੈਣ ਗਿਆ ਸੱਦਣ ਸੱਦਣ ਗਿਆ ਕਿ ਆਹ ਕੰਮ ਜਾਣਾ ਕਾਰ ਪਾਉਣੀ ਆ।
ਹਾਂ
ਉਹਨਾਂ ਦਾ ਬਜ਼ੁਰਗ ਇੱਧਰ ਗਲੀ ਦੇ ਵਿੱਚ ਨਾਲੀ ਦੇ ਪਿੱਛਾ ਸੀ ਇਸ ਤਰ੍ਹਾਂ ਹੀ ਉਹ ਫਿਰ ਠੀਕ ਲੰਘ ਗਿਆ, ਮਗਰ ਮੋਟਰਸਾਈਕਲ ਆਉਂਦਾ, ਇਹਨੇ ਪਿੱਛੇ ਨਹੀਂ ਵੇਖਿਆ, ਉਹਨੇ ਮਾੜਾ ਜਿਹਾ ਮੋਟਰਸਾਈਕਲ ਨੂੰ ਲੱਗ ਗਿਆ। ਮੋਟਰਸਾਈਕਲ ਉਹ ਗਾਂਹ ਨੂੰ ਪੇਪਰ ਹੋ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਵੱਜ ਗਿਆ। ਉਹਨਾਂ ਦਾ ਇੱਕ ਪੋਤਰਾ ਨਾ ਫੌਜ ਚੋਂ ਆਇਆ ਸੀ ਇਹਨਾਂ ਉਹਨੇ ਬੰਦੇ ਇਕੱਠੇ ਲਿਆ ਕੇ ਤੇ ਉਹਨਾਂ ਨੂੰ ਕਹਿੰਦਾ ਆਪ ਆਪਣੇ ਵੀ ਆਪਣਾ ਠੀਕ ਹੋਣਾ।
ਹਾਂ
ਉਹ ਬੰਦੇ ਲੈ ਕੇ ਪੈਲੀ 'ਚ ਚਲ ਗਿਆ ਜੀ, ਉੱਥੇ ਮਗਰ ਸਾਡੇ ਬੰਦੇ ਘੱਲ ਗਏ। ਮੈਂ ਉਹਨਾਂ ਨੂੰ ਫੋਨ ਕਰਦਾ, ਖਾਂ ਖਾ ਕੇ ਦਸ ਦਸ ਤੇ ਬੜੇ ਬੰਦੇ ਇਕੱਠੇ ਕੀਤੇ ਆ ਤੇ ਸਾਹਮਣੇ ਇਹਦੇ ਲਾ। ਚਲੋ ਅੱਗੇ ਪਿੱਛੇ ਹੋ ਗਏ, ਇਹਨਾਂ ਨੇ ਮੁੜ ਕੇ ਘਰ ਗਏ, ਜਾ ਕੇ ਸਮਝਾਇਆ ਵੀ ਗੱਲ ਦੀ ਤੂੰ ਨਹੀਂ ਤੇ ਸਾਈਡ ਵੱਜ ਗਈ, ਕਿ ਤੂੰ ਡਾਂਗ ਮਾਰਦੀ ਹੈ, ਮਾਰ ਮਾਰਦੀ ਹੈ। ਤੇ ਜਦ ਜੀ ਮੁੰਡਿਆਂ ਗਲਤੀ ਤੇ ਮਾਫੀ ਮੰਗ ਲਈ ਜੀ। ਸਰਪੰਚ ਘਰ ਚਲ ਗਿਆ ਜੀ, ਉਹਨਾਂ ਦੇ ਉਹਨਾਂ ਸਰਪੰਚ ਕੇ ਵੀ ਆਜੋ ਕੋਈ ਗੱਲ ਨਹੀਂ, ਇੱਧਰ ਪਿੱਛੇ ਪਟਾਈ ਸੀ ਸਰਪੰਚੀ ਦੇ ਪਿੱਛੇ ਆਇਆ।
ਹਾਂ
ਉਹਦੀ ਇੱਕ ਮਾਂ ਨੇ ਕੁਝ ਨਹੀਂ ਕੀਤਾ, ਹਰਮ ਨੇ ਛਿੱਤਰ ਫੜ ਕੇ ਤੇ ਮੇਰੇ ਮੁੰਡੇ ਨੂੰ ਸਿਰ ਤੇ ਪਾ ਦਿੱਤਾ ਤੇ ਤੂੰ ਸਾਡੀ ਬੁੱਢੀ ਨੂੰ। ਉਹ ਮੇਰਾ ਬੇਟਾ ਚੁੱਪ ਹੋ ਜਾਂਦਾ, ਠੀਕ ਐਡੀ ਗੱਲ ਕਰ, ਤੂੰ ਤੇਰੇ ਘਰ ਜਗ੍ਹਾ ਨਹੀਂ ਖਾਣੇ। ਇਹ ਫੌਜੀ ਨੇ ਉੱਠ ਕੇ ਤੋਂ ਲਿਆ ਮੂੰਹ ਦੇ ਨਾਲ
ਹਾਂ,
ਉਹ ਦਸ ਬੰਦੇ ਨਾਲ ਨਾਲ ਦੇ ਕਮਰੇ 'ਚ ਵੜੇ ਆ। ਉਹਨਾਂ ਆ ਕੇ ਮੇਰੇ ਪੋਤਰੇ ਨੂੰ ਫੜ ਕੇ ਵਾਲਾਂ ਨੂੰ ਥੱਲੇ ਤੇ ਹੱਥੀਂ ਕੜਿਆਂ ਨਾਲ ਮਾਰ ਮਾਰ ਮੁੰਡਿਆਂ ਮੁੰਡੇ ਦਾ ਬੁਰਾ ਹਾਲ ਕਰਦਾ ਕਿ ਸਿਰ 'ਚ ਮਾਰੀ ਗਿਆ ਲੱਗ
ਲਗਾ ਦੇ ਲਗਾ ਦੇ।
ਉਹਨਾਂ ਦੇ ਵਾਲ ਖੋਲ੍ਹ ਤੇ ਬੁਰੇ ਨਾਲ ਕਿਤੇ ਕੁੱਤਿਆਂ ਨੂੰ ਨੇ ਇੱਕ ਦਿਆ ਪੰਦਰਾਂ ਸਾਲ ਦਾ ਬੱਚਾ ਸਾਡਾ ਹਾਂਜੀ।
ਅੱਛਾ,
ਤੇ ਫੇਰ ਉਹ ਜਾ ਕੇ ਆਰਮੀ ਚਲ ਗਿਆ ਜੇ, ਉਹਨੇ ਜਾ ਕੇ ਹਾਜ਼ਰੀ ਲਵਾ ਲਈ ਆ। ਉੱਥੇ ਧਮਕੀਆਂ ਦਿੰਦਾ ਸਾਡੇ ਕੋਲ ਵਾਧੂ ਅਸਲਾ ਆੜ ਕੇ ਮੈਂ ਇਹਨਾਂ ਨੂੰ ਵੇਖਾਂ ਕੀ ਕਰਦੇ, ਮੈਂ ਠੋਕੂ ਇਹਨਾਂ ਦਾ। ਉੱਥੋਂ ਆਣ ਕੇ ਕੋਲ ਦੋ ਜੀ ਮਾਰ ਕੇ ਫੇਰ ਭੱਜ ਮਾਰ ਕੇ ਸਾਡੇ ਨਾਲ ਚਲੋ। ਤੇ ਇਹ ਲੱਤ ਥੋੜੀ ਹੋਣੀ ਉੱਤੇ ਪਰਚਾ ਦਰਜ ਨਹੀਂ।
ਥਾਣੇ ਦਿੱਤੀ ਤੇ ਥਾਣੇ ਦਿੱਤੀ
ਜਲਦੀ ਸਰ, ਮੈਂ ਕੱਲ ਰੇਡ ਕਰਕੇ ਰਾਤੀ ਮਿਲ ਕੇ ਆਣਾ, ਰਾਤੀ ਰੇਡ ਕਰਕੇ ਆਇਆ, ਪੇਸ਼ ਹੋਣਗੇ ਬੰਦੇ।
ਹਾਂਜੀ, ਕੱਲ ਹੋ ਗਏ ਮਿਲ ਗਿਆ ਜੀ।
ਪਰਚਾ ਹੋ ਗਿਆ।
ਇਹ ਤਾਂ ਪਤਾ ਨਹੀਂ, ਅੱਜ ਉਹਦਾ ਬੰਦੇ ਪੇਸ਼ ਕਰ।
ਨਹੀਂ, ਪਰਚਾ ਨਹੀਂ ਹੋਇਆ, ਚੱਲਦੀ ਹੈ।
ਨਹੀਂ, ਪੇਸ਼ ਦਾ ਪਤਾ ਕਰੋ, ਪਤਾ ਦੋ ਨਾ। ਹਾਂ, ਉਹ ਫੌਜੀ ਦੇ ਬਾਅਦ ਵਿੱਚ।
ਇਹ
ਹਾਂ
ਐਕਚੁਅਲੀ ਗੱਲ ਪਤਾ ਕੀ ਬੇਟਾ, ਇਹਨਾਂ ਨੂੰ ਸੱਟ ਲੱਗੀ ਉਹਨਾਂ ਨੂੰ ਬਜ਼ੁਰਗ ਦੇ।
ਹਾਂ,
ਜਦੋਂ ਇਹ ਚਲੋ ਗਏ ਉਹਨਾਂ ਦੇ ਘਰ ਵੀ ਜੇ ਉਹ ਗਈ ਸਾਡੇ ਕੋਲ ਤੇ ਕੋਈ ਗੱਲ ਨਹੀਂ, ਇਹੀ ਗੱਲ ਨਹੀਂ।
ਹਾਂਜੀ, ਮਾਫੀ ਮੰਗਣ ਗਿਆ ਜੀ।
ਮਾਫੀ ਮੰਗੋ ਯਾਰ ਚੱਲ।
ਆਵਾਜ਼ ਚੈੱਕ ਕਰੀ, ਠੀਕ ਹੈ।
ਲਾਈ ਤੇ ਕੱਲ ਰੇਡ ਕਰਕੇ ਧਰਨਾ ਬਾਹਰ ਕਰਕੇ ਆਏ, ਪਤਾ ਨੀ ਬੰਦੇ ਪੇਸ਼ ਹੋਣਗੇ।
ਹਾਂ
ਰਾਤੀ ਵੀ ਜਾ ਕੇ ਆਇਆ।
ਸਰਪੰਚ ਸਰਪੰਚ ਵਿੱਚ ਬੈਠਾ ਸੀ, ਉੱਥੋਂ ਸਰਪੰਚ ਲਿਆ ਕੇ ਵਿੱਚ ਬੈਠਾ।
ਸਰਪੰਚ ਵਿੱਚ ਬੈਠਾ ਸਰਪੰਚ ਦੀ ਮੌਜੂਦਗੀ 'ਚ ਉਹਨਾਂ ਨੇ
ਮਜ਼ਦੂਰ ਵੀ ਸਾਡੇ ਕੋਲ ਪੈ ਗਿਆ। ਫਿਰ ਬੱਚਾ ਇੱਕ ਪੰਦਰਾਂ ਸਾਲ ਦਾ, ਅਸੀਂ ਦਸਾਂ ਬੰਦੇ ਨੇ ਛਡਾਇਆ, ਏਡੇ ਜ਼ੋਰ ਵੀ ਛੱਡਦੇ ਨਹੀਂ ਬੰਦੇ ਲੈਂਦੇ।
ਪੰਦਰਾਂ ਸਾਲ ਦਾ, ਸਾਰੇ ਵਾਲ ਉਹਦੇ ਖੋਲੇ ਉਹਨਾਂ ਨੇ।
ਉਹਦੇ ਹੱਥੀਂ ਕੜਿਆਂ ਨੂੰ ਬਾਹਰੋਂ ਲਿਆਂਦੇ ਨਾ ਮਾਂ ਸਮੈਕੀ ਜੇ, ਉਹਨਾਂ ਮਾਰ ਮਾਰ ਕੇ ਮੁੰਡੇ ਦਾ ਸਿਰ ਕੁੜੀਏ ਪੋਲਾ ਕਰਦਾ, ਐਡਾ ਸਿਰ ਚੁੱਕ ਕੇ ਹੋ ਗਿਆ। ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਨਹੀਂ ਉੱਥੇ ਗੁਰੂ ਨਾਨਕ ਹਸਪਤਾਲ।
ਸਰ, ਬੱਚਾ ਵੀ ਪਲੇਅਰ ਹੈ ਸਰ, ਬੱਚਾ ਵੀ ਜਿਹੜਾ ਜਿਹਨੂੰ ਮਾਰਿਆ ਨੀ, ਪਲੇਅਰ ਹੈ ਕ੍ਰਿਕਟ ਦਾ ਚੰਗਾ ਭਲਾ।
ਹਾਂ,
ਹਾਂ,
ਤਾਂ ਅਸੀਂ ਤੇ ਗਏ ਵੀ ਚਲੋ ਕੋਈ ਨਹੀਂ, ਜੇ ਕੋਈ ਗਲਤੀ ਹੋ ਗਈ ਆ।
ਅਸੀਂ ਨਾ ਕਿਹਾ ਵੀ ਗਲਤੀ ਹੋ ਗਈ, ਤੁਹਾਡੇ ਬੁੱਢੇ ਨੂੰ ਸੱਟ ਲੱਗ ਗਈ। ਬੁੱਢਾ ਚੰਗਾ ਭਲਾ, ਕੋਈ ਗੱਲ ਨਹੀਂ। ਉਹ ਆਂਦਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਯਾਰ, ਮੁੰਡੇ ਨਿਆਣੇ ਬੰਦੇ।
ਕੋਈ ਉਹਨੂੰ ਸੱਟ ਨਹੀਂ ਲੱਗੀ, ਮਾੜੀ ਮੋਟੀ ਉਹ ਸਗੋਂ ਕਹਿੰਦਾ ਵੀ ਮੈਨੂੰ ਕੋਈ ਗੱਲ ਨਹੀਂ ਯਾਰ।
ਹਾਂ,
ਉਹ ਫੌਜੀ ਏਡਾ ਚੜਿਆ, ਉਹਨੇ ਲਿਆ ਕੇ
ਹੁਣ
ਇਹ ਵੀ ਬੜੀ ਵੱਡੀ ਗੱਲ ਆ ਵੀ ਤੁਸੀਂ ਇਕੱਠੇ ਹੋ ਕੇ ਅਗਲਿਆਂ ਦੇ ਘਰ ਮਾਫੀ ਮੰਗਣ ਗਏ ਜੇ।
ਮੱਖਣ ਜਮਨ ਹਾਂਜੀ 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 ਹਾਂਜੀ।
ਹਾਂਜੀ, ਮਾਫੀ ਮੰਗਣ ਗਏ ਜੀ। ਹਾਂ
ਮੈਂ ਕਿਹਾ ਮੈਂ ਰਾਤ ਨੂੰ ਰੇਡ ਕਰਕੇ ਆਇਆ।
ਦੇਖ ਕਿੱਡੇ ਪਾਗਲ ਲੋਕ ਆ, ਦੇਖੋ ਤੇ ਤੁਹਾਡੇ ਘਰ ਬੰਦੇ ਆਏ ਜਾਂ ਤੁਸੀਂ ਘਰ ਆਇਆਂ ਦੇ ਗੱਲ ਪੈਂਦੇ ਹੋ।
ਹਾਂਜੀ,
ਪਤਾ ਕਰੋ ਫੌਜੀ ਦੇ ਘਰ ਆ, ਫਿਰ ਬਾਕੀ ਕੰਮ ਬਾਅਦ ਚ ਕਰਾਂ, ਮੇਰਾ ਪਤਾ ਕਰੋ।
ਠੀਕ ਹੈ, ਠੀਕ ਹੈ।
ਹਾਂ, ਫੌਜੀ ਦੇ ਘਰ ਤੋਂ ਕੋਈ ਨਹੀਂ, ਤੁਹਾਡੇ ਨਾਲ ਆ, ਘਬਰਾਓ ਨਾ, ਨਹੀਂ ਨਾਲ ਆ ਤੁਹਾਡੇ, ਕੋਈ ਗੱਲ
ਠੀਕ ਹੈ। ਮੈਂ ਤਾਂ ਹੋਰ ਦਸ ਦਿਨ ਫੇਰ ਚੱਲ ਜਾਣਾ ਜੀ। ਮੈਂ ਨਾ ਕੱਲ ਨੂੰ ਫੇਰ ਬੱਚੇ ਨੂੰ ਇਸ ਤਰ੍ਹਾਂ ਕੇ ਕਹਿਣਗੇ।
ਜਾਂ ਮਗਰੋਂ
ਉਹ ਨਹੀਂ ਨਹੀਂ, ਏਦਾਂ ਨਹੀਂ ਹੁੰਦੇ।
ਨਹੀਂ, ਕੋਈ ਨਹੀਂ, ਮੈਂ ਰਾਤ ਤੁਹਾਨੂੰ ਮਿਲ ਕੇ ਆਇਆ, ਸਾਰਾ ਕੁਝ ਰੇਡ ਕਰਕੇ ਆਇਆ।
ਨਹੀਂ, ਭਾਈ ਵੀ ਗਏ ਰਾਤੀ, ਦੋ ਦਿਨ ਫੇਰ ਨਾ ਮਾਰੇ ਆ।
ਭਾਜੀ ਨੇ ਗਏ ਨੇ।
ਹਾਂ
ਮੈਨੂੰ ਦੱਸ ਗਿਆ ਪੁੱਤ, ਦੋ ਦਿਨ ਫੇਰ ਹੋ ਗਿਆ ਨੇ।
ਹਾਂ,
ਕੋਈ ਨਹੀਂ, ਤੁਹਾਡੀ ਐਫ ਆਈ ਆਰ ਦਾ ਜ਼ਰੂਰ ਹੁੰਦਾ।
ਠੀਕ ਹੈ ਜੀ, ਮਿਹਰਬਾਨੀ।
ਕੋਈ ਗੱਲ ਨੀ, ਉਹ ਕੋਈ ਕੋਈ ਨਹੀਂ, ਫੇਰ ਲੋੜ ਪਊ ਤਾਂ ਮੇਰੇ ਕੋਲ ਆ ਜਾਓ, ਆ ਜਾਓ, ਮੈਂ ਹਾਜ਼ਰ ਹਾਂ।
ਓਕੇ ਓਕੇ।
ਸਰ, ਸਾਡੇ ਉਹ ਛੱਪੜ ਦਾ ਵੀ ਕੋਈ ਮਸਲਾ ਹੋਣਾ।
ਕੀ ਹੈ ਛੱਪੜ ਦਾ, ਦੱਸੋ।
ਉਹ ਥਾਂ ਹੋਰ ਕਿਤੇ ਆ ਤੇ ਪਾਉਣ ਹੋਰ ਕਿਤੇ ਡਏ ਆ।
ਹਾਂ,
ਹਾਂਜੀ, ਅੱਗੇ ਤੁਹਾਨੂੰ ਦੱਸਿਆ ਸੀ।
ਅੱਛਾ, ਇਹਨਾਂ ਛੱਪੜ ਦੀ ਕਰਾਓ, ਨਿਸ਼ਾਨਦੇਹੀ ਕਰਾਓ।
ਉਹ ਮੱਛੀ ਵਾਲਾ ਮੱਛੀ ਵਾਲਾ ਦੱਸਿਆ ਸੀ ਇਹਨਾਂ ਨੂੰ, ਮੈਡਮ ਤੁਹਾਨੂੰ ਵੀ ਦੱਸਿਆ ਸੀ ਮੌਕਾ ਵੇਖ
ਹਾਂ
ਉੱਥੇ ਸਰ ਵੇਖ ਕੇ ਆਏ ਸਨ ਮੌਕਾ,
ਕੇ। ਹਾਂਜੀ,
ਹਾਂ,
ਜਿੱਥੇ ਆਪਾਂ ਪਹਿਲਾਂ ਉਦਘਾਟਨ ਕੀਤਾ ਉੱਥੇ ਹੀ ਬਣ ਰਿਹਾ।
ਉੱਥੇ ਪਹਿਲਾਂ ਸਰ ਜਿੱਥੇ ਪਹਿਲਾਂ ਤੁਸੀਂ ਉਦਘਾਟਨ ਕੀਤਾ
ਜਿੱਥੇ ਤੇ ਆਪਾਂ ਭਾਜੀ
ਉਹ
ਉੱਥੇ ਪਹਿਲਾਂ ਹੀ ਉਹ
ਜਦੋਂ ਸ਼ੁਰੂ 'ਚ ਆਪਾਂ ਜਿਹੜਾ
ਉਹ ਭੈਣ
ਪੁਰਾਣਾ ਕਾਫੀ ਟਾਈਮ ਤੋਂ
ਸਰਪੰਚੀਆਂ
ਭੈਣ ਜੀ, ਉਹ
ਛੱਡਿਆ ਜੇ ਨਾ ਇਹੋ ਜਿਹਾ ਪਾਣੀ ਦੀ ਵੀ ਡਿਸਪੋਜ਼ਲ ਉੱਥੇ ਹੀ ਹੋ ਰਹੀ।
ਤੋਂ ਪਹਿਲਾਂ ਦੀ ਜਿੱਥੇ ਜਗ੍ਹਾ ਡਿਸਾਈਡ ਉੱਥੇ ਹੀ ਬਣ ਰਿਹਾ। ਲੈਵਲ ਵੀ ਉੱਧਰ ਦਾ ਚੇਂਜ ਨਹੀਂ ਹੁੰਦਾ।
ਹਾਂ,
ਨਹੀਂ, ਲੈਵਲ ਸਗੋਂ ਇੱਧਰ ਡਾਊਨ ਜੇ ਜਿੱਧਰ ਪੈਲੀ ਆ,
ਇਹ
ਇਧਰ ਡਾਊਨ ਲੈਵਲ ਜੀ ਸੜਕ ਦੇ ਕੋਲ
ਮੈਂ
ਉਹਦੇ ਲਾਗੇ ਘਰ ਆ, ਉਹਦੇ
ਉਹ ਆਲਰੇਡੀ
ਪਰ ਜਿੱਥੇ ਜਿੱਥੇ ਜਗ੍ਹਾ ਉੱਥੇ ਨਹੀਂ ਕੀਤੀ।
ਇਹ ਵੀ
ਪਾਪਾ, ਜਿੱਥੇ ਆਪਾਂ ਪਹਿਲਾਂ ਭਾਜੀ ਹੋਰਾਂ ਨੇ ਡਿਸਾਈਡ ਕਰਕੇ ਸਿੱਲ ਲਵਾਈ, ਉੱਥੇ ਹੀ ਬਣ ਰਿਹਾ।
ਆਲਰੇਡੀ ਸਰ ਤੁਸੀਂ ਵੀ ਇਹਨਾਂ ਨੇ ਆਪ ਹੀ ਸ਼ੁਰੂ ਕੀਤਾ ਉਹ।
ਉਦੋਂ ਤੇ ਲਾਤੀ ਵੀ ਚੱਲ ਥਾਂ ਜੇ ਵਿਹਲੇ ਨਹੀਂ ਹੋਊਗਾ ਵੀ ਫ- ਫਸਲਾਂ ਵੀ ਨਿਸ਼ਾਨਦੇਹੀ ਹੋ ਜਾਏਗੀ। ਅਸੀਂ ਤਾਂ ਉਦੋਂ ਦੀ ਇਹੋ ਗੱਲ ਕਹਿੰਦੇ ਨੇ, ਨਿਸ਼ਾਨਦੇਹੀ ਕਰੋ ਛੱਪੜ ਦਾ।
ਆਪਣੀ ਉਹ ਸਰਪੰਚੀ ਤੋਂ ਪਹਿਲਾਂ ਦੀ ਸਿੱਲ ਲੱਗੀ ਉਸ ਜਗ੍ਹਾ ਤੇ, ਉਹ ਹੀ ਛੱਪੜ ਤੇ ਉਹ ਹੀ ਬਣਾਉਣ ਲਈ ਕਿਹਾ ਸੀ ਇਹਨਾਂ ਨੇ, ਉੱਥੇ ਹੀ ਬਣਾ।
ਉਹ ਵੀ ਇੱਕ ਕਿੱਲਾ ਹੀ ਨਾਲ ਆ ਜੀ, ਉਹ ਦੂਰ ਨਹੀਂ ਗਾ ਥਾਂ।
ਇਹਨਾਂ ਨੇ ਕਾਫੀ ਸਾਲ ਪੁਰਾਣਾ ਪੁਰਾਣਾ ਇਹਨਾਂ ਨੇ ਸਰ ਕਾਫੀ
ਥੋੜਾ ਜਿਹਾ ਹਟਵਾ ਨਾਲ ਹੀ ਹੈ ਨਾ,
ਹਾਂ,
ਪੁਰਾਣੀ ਕਾਫੀ ਪੁਰਾਣਾ ਇਹਨਾਂ ਨੇ ਕੋਈ ਤਬਾਦਲਾ ਤਬੂਦਲਾ ਵੀ ਨਹੀਂ ਲਿਆ, ਉਹ ਸਿਰਫ ਅਮਲ 'ਚ ਨਹੀਂ ਆਇਆ।
ਕਿੱਲਾ ਵੀ ਨਾਲ
ਤੇ ਮੈਂ ਤਾਂ ਕਿਹਾ, ਮੈਂ ਕਿਹਾ ਚਲੋ ਅਮਲ 'ਚ ਵੀ ਲਿਆ ਦਿੰਦੇ ਫਿਰ।
ਸਰ, ਉਹ ਰਿੰਗ ਦਾ ਥਾਂ ਜੇ ਜਿੱਥੇ ਪਾਉਣ ਡਏ ਆ ਤੇ ਪੰਚਾਇਤ ਦੇ ਥਾਂ ਦੇ ਮੱਲ ਪਾੜਦੇ ਆ ਰਿੰਗ।
ਨਹੀਂ, ਉਹ ਜਿਹੜੀ ਮਾਲਕੀ ਹੋਊਗੀ ਉਹੀ ਹੋਊਗਾ, ਅਦਰਵਾਈਜ਼ ਦੂਜਾ ਦੂਜਾ ਤਬਾਦਲਾ ਤਾਂ ਹੋਣਾ ਹੀ ਨਹੀਂ।
ਚਲੋ
ਤਬਾਦਲਾ ਜੇ ਹੋ ਗਿਆ ਫਿਰ ਤਾਂ ਪੰਚਾਇਤ ਨਾਲ ਚੜ ਜਾਣਾ ਉਹ।
ਹਾਂਜੀ ਹਾਂਜੀ,
ਤਬਾਦਲਾ ਕਰ ਲੈਣ ਤੇ ਅਸਲ ਨੰਬਰ ਦੇਣ ਉਹ ਆਪਣਾ।
ਉਹੀ ਨੰਬਰ ਜਿਹੜਾ ਜਿਹੜਾ ਉਹਨਾਂ ਦਾ ਮਾਲਕੀ ਚ ਹੋਊਗਾ, ਉਹ ਤੋਂ ਬਗੈਰ ਤੇ ਚੜਨਾ ਹੀ ਨਹੀਂ ਨੰਬਰ।
ਹਾਂਜੀ ਹਾਂਜੀ,
ਹਾਂ,
ਹਾਂਜੀ,
ਇਹ ਤਾਂ ਅਸੀਂ ਗੱਲ ਆਨੇ ਵੀ
ਹਾਂਜੀ,
ਜੇ ਮਾਲਕੀ ਨੇ ਨੰਬਰ ਦਿੱਤਾ
ਮਾਲਕੀ ਜੀ ਚੜਾ ਦਿਓ।
ਮਾਲਕੀ 'ਚ ਚੜੂਗਾ,
ਉਹਦੇ ਛੱਪੜ ਬਣ ਜੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਮਾਲਕੀ 'ਚ ਚੜੂਗਾ।
ਹਾਂ, ਮਾਲਕੀ ਹੀ ਬਣੀ ਜਾਏਗੀ।
ਇਹ ਆ ਵੀ ਮੈਂ ਉਹਦਾ ਸਗੋਂ ਇੰਪਲੀਮੈਂਟੇਸ਼ਨ ਨਹੀਂ ਹੋਈ ਕਾਫੀ ਪੁਰਾਣੀ ਤੋਂ ਆ ਸਰ, ਤੁਸੀਂ ਵੀ ਉਦਘਾਟਨ ਮੇਰੇ ਤੋਂ ਪਹਿਲਾਂ ਹੀ ਕਰਕੇ ਆਏ ਹੋ, ਤੇ ਫਿਰ ਜੇ ਹੁਣ ਬੰਦ ਕਰਾਇਆ ਤਾਂ ਚੰਗਾ ਨਹੀਂ ਲੱਗਦਾ।
ਹਾਂਜੀ।
ਕਰਾ ਦੋ, ਕਰਾ ਦੋ, ਕਰਾ ਦੋ, ਤਬਾਦਲਾ ਕਰਾ ਦੋ, ਕੋਈ ਕਰਾ ਦਿਓ।
ਰਾਈਟ,
ਸਰ, ਨਾਲੇ ਪੰਚਾਇਤ ਦੀ ਇਹ ਆਪਣਾ ਜ਼ਮੀਨ ਹੈ ਉੱਥੇ ਇਹ ਅਠਾਰਾਂ ਕਨਾਲਾਂ ਵਿੱਚ ਇਹ ਸਾਡਾ ਰੋੜਾ ਆਉਂਦਾ, ਹਸਪਤਾਲ ਦਾ ਥਾਂ ਆਉਂਦਾ, ਤੇ ਉਹ ਅਜੇ ਤੱਕ ਕੋਈ ਨਹੀਂ ਛਡਾਉਣ ਡਿਆ ਜਿਹੜੀ ਪੰਚਾਇਤ ਆਉਂਦੀ ਹੈ।
ਫਿਰ ਦੇ ਲਾਗੇ ਇਹਨਾਂ ਜ਼ਮੀਨ ਛੁਡਾਓ।
ਹਾਂਜੀ, ਪਿੰਡ ਦੇ ਨਾਲ ਹੱਡ ਰੋੜਾ।
ਹਾਂ, ਛੁਡਾਓ, ਛੁਡਾਓ ਇਹਨਾਂ ਦੀ ਜ਼ਮੀਨ।
ਉਹ ਇਹਨਾਂ ਨੂੰ ਦਿੱਤੇ ਵੀ ਵਿੱਚ ਨੰਬਰ ਪਾ ਕੇ ਵੀ ਦਿੱਤੇ ਨੇ ਵੀ ਆਹ ਲੋਕਾਂ ਦੇ ਕੋਲ ਨੇ।
ਉਹ ਸੇਮ ਹੀ ਨੰਬਰ ਹੈ ਨਾ ਇੱਧਰ ਜਿਹੜੇ ਸੇਮ ਹੋਣੇ,
ਹਾਂਜੀ, ਨਹੀਂ ਨਹੀਂ, ਉਹਨਾਂ ਤੋਂ ਬਗੈਰ ਹੀ ਆ।
ਦੇਖ ਲੈਂਦੇ ਸਾਡਾ ਰੋੜੀ ਦਾ।
ਹੱਡੋ ਰੋੜੇ ਦਾ ਸ਼- ਅਹ ਹਸਪਤਾਲ ਦਾ ਥਾਂ, ਇੱਕ ਮੰਦਰ ਦਾ ਥਾਂ ਜੇ ਢਾਈ ਕਨਾਲ।
ਤੁਸੀਂ ਨਿਸ਼ਾਨਦੇਹੀ ਕਰਾ ਦਿਓ। ਹਾਂ, ਠੀਕ ਹੈ, ਕੋਈ ਨਹੀਂ, ਕਰਾ ਦਿੰਦਾ, ਠੀਕ। ਭੇਜੋ ਭੇਜੋ।
ਸਤਿ ਸ਼੍ਰੀ ਅਕਾਲ ਸਰ, ਕਿਰਪਾ ਤੁਹਾਡੀ, ਧੰਨ ਭਾਗ।
ਆਓ ਆਓ, ਕੀ ਹਾਲ ਹੈ?
ਮੈਂ ਕਹਿੰਦਾ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਦਿੱਤਾ ਸਾਡੇ ਲਈ ਇਲਾਕੇ ਨੂੰ।
ਮੈਨੂੰ ਪਤਾ ਆ ਬੜਾ ਆਓ। ਨਾ ਨਾ ਕੋਈ।
ਅੱਛਾ, ਬੇਨਤੀ ਹੈਗੀ ਹੈ ਜੀ, ਅਸੀਂ ਖੁੱਲ੍ਹ ਕੇ ਚੱਲੇ ਹਾਂ ਤੁਹਾਡੇ ਨਾਲ, ਠੀਕ ਹੈ? ਇੱਕ ਹੁੰਦਾ ਪਿੱਠ ਪਿੱਛੇ ਚੱਲਣਾ, ਹੁਣ ਸਾਰੇ ਤੁਹਾਡੇ ਨਾਲ ਨੇ, ਜਦੋਂ ਤੁਹਾਡੇ ਨਾਲ ਕੋਈ ਨਹੀਂ ਉਦੋਂ ਖੁੱਲ੍ਹ ਕੇ ਚੱਲੇ ਹਾਂ। ਅੱਜ ਤੱਕ ਕੋਈ ਵੀ ਕੋਈ ਨਾ ਕੋਈ ਗਲਤ ਕੰਮ ਕਰਾਇਆ ਤੇ ਨਾ ਕੋਈ ਕਿਹਾ ਤੁਹਾਨੂੰ ਕਰਨ ਵੱਲੋਂ। ਆਹ ਇੱਕ ਸਾਡੇ ਨਾਲ ਧੱਕਾ ਹੋ ਗਿਆ ਜੀ। ਇੱਕੀ ਸੰਨ ਚ ਪੈਲੀ ਲਈ ਸੀ ਅਸੀਂ ਇੱਥੇ ਪਛੀਏ ਤੋਂ,
ਹਾਂਜੀ, ਅੱਛਾ,
ਰਜਿਸਟਰੀ ਹੋ ਗਈ ਹੈ, ਸਭ ਕੁਝ ਹੋ ਗਿਆ, ਸਭ ਕੁਝ ਇੰਤਕਾਲ ਸਭ ਕੁਝ ਚੜ ਗਿਆ। ਵੇਖੋ ਇਹ ਹੋਇਆ ਕੀ ਹੈ ਵੀ ਉਹ ਜਿਹੜਾ ਸਟਾਮ ਜਿਹਦੇ ਕੋਲ ਮਤਲਬ ਲਏ ਨਾ ਸੀਕੇ ਕੋਲ, ਉਹਦੀ ਹਰਾਮਜ਼ਦਗੀ ਹੋਈ ਹੈ ਵੀ ਉਹਨੇ ਪੈਸੇ ਸਾਡੇ ਕੋਲ ਲੈ ਲਏ ਆ ਤੇ ਸਟਾਮ ਜਿਹੜੇ ਬਾਅਦ ਚ ਲਾਏ ਆ, ਜਦੋਂ ਕਿ ਰਜਿਸਟਰੀ ਪ੍ਰਿੰਟ ਵਗੈਰਾ ਸਾਰੇ ਕੋਈ ਆ ਵੇਖੋ ਹੋ ਗਏ ਆ, ਇੰਤਕਾਲ ਚੜ ਗਏ, ਸਾਰਾ ਕੁਝ ਹੋ ਗਿਆ, ਕਬਜ਼ਾ ਸਾਡਾ ਵਾ।
ਹਾਂ,
ਤੇ ਉਹ ਜਦੋਂ ਇਹਨੇ ਕੀਤਾ, ਦਰਜ ਕਰਾਇਆ ਲਿਆ, ਉਹ ਉਹਦਾ ਬੇਟਾ ਇੱਕ ਪੂਰਾ ਹੋ ਗਿਆ ਸੀ ਉਦੋਂ, ਠੀਕ ਹੈ। ਉਹ ਹੁਣ ਮਤਲਬ ਉਹ ਇਹ ਕਹਿ ਰਿਹਾ ਜੀ ਤੂੰ ਰਜਿਸਟਰੀ ਗਲਤ ਕਰਾ ਲਈ ਹੈ, ਜਦੋਂ ਕਿ ਜਿਹੜਾ ਕਰਨ ਵਾਲਾ ਸਭ ਕੁਝ ਵਿੱਚ ਹੀ ਆ। ਵੇਖੋ ਉਹ ਜਿਹੜਾ ਐਕਸਪਾਇਰ ਹੋ ਗਿਆ ਉਹ ਵੀ ਉਹਦੀ ਵਿੱਚ ਹੀ ਆ, ਸਾਰਾ ਕੁਝ ਵਿੱਚ ਹੀ ਆ।
ਹੂੰ,
ਇੱਕੀ ਸਾਲ ਦੇ ਮਤਲਬ ਪੇਮੈਂਟਾਂ ਹੋ ਗਈਆਂ।
ਕਿਹਨੂੰ ਕਹਿਣਾ ਜੀ ਉਹਨੂੰ, ਕਿਹਨੂੰ ਕਹਿਣਾ?
ਐਸਡੀਐਮ ਸਾਹਿਬ ਕੋਲ ਕੇਸ ਗਿਆ ਨਾ, ਇਹਨਾਂ ਕੇਸ ਐਸਡੀਐਮ ਸਾਹਿਬ ਤੋਂ ਵੀ ਪਾਇਆ ਵਾ, ਬਟ ਕੋਰਟ 'ਚ ਵੀ ਪਾਇਆ ਵਾ, ਇੱਥੇ ਥਾਣੇ ਵੀ ਦਿੱਤਾ ਇਹਨਾਂ। ਤੇ ਪਛੀਏ ਤੋਂ ਸਾਹਿਬ ਲਖਵਿੰਦਰ ਸਿੰਘ
ਹੁਣ ਮੈਂ ਐਸਡੀਐਮ ਸਾਹਿਬ ਨੂੰ ਕਹਿ ਦਾਂ?
ਐਸਡੀਐਮ ਸਾਹਿਬ ਨੂੰ ਕਹਿਣਾ ਵਾ, ਸਾਰੀ ਪੇਮੈਂਟਾਂ ਜਿਹੜੀਆਂ ਬਕਾਈ ਬਕਾਇਆ ਚੈੱਕ ਕਰਾਈ, ਇਹਨਾਂ ਦੇ ਰਾਹੀਂ ਪੇਮੈਂਟਾਂ ਗਈਆਂ ਇੱਕੀ ਸੰਨ, ਜਦੋਂ ਸਭ ਕੁਝ ਹੋ ਚੁੱਕਾ ਵਾ, ਇੱਕ ਜਾਣ ਕੇ ਸਾਨੂੰ ਬਹੁਤ ਜਾਣ ਬੁੱਝ ਕੇ ਹਰਾਸਮੈਂਟ ਕਰ ਰਿਹਾ।
ਨਾ ਨਾ, ਕੋਈ ਨਹੀਂ, ਮੈਂ ਐਸਡੀਐਮ ਨੂੰ ਕਹਿ ਮੁਖਤਾਰ।
ਗਵਾਹ ਜਿਹੜੇ ਆ ਸਾਰੇ ਉਹ ਸਾਰੇ ਮਤਲਬ ਚੱਲ ਰਹੇ ਆ। ਕੱਲ ਫਿਰ ਸਾਡੀ ਤਰੀਕ ਹੈਗੀ ਜੇ, ਅੱਗੇ ਵੀ ਦੋ ਵਾਰੀ ਹੋ ਚੁੱਕੀ,
ਹੈਲੋ,
ਤੇ ਇਹਨੂੰ ਫਾਈਲ ਕੀਤਾ ਜਾਏ ਕੇਸ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਉਹ ਇੱਕ ਰਮਦਾਸ ਮੈਂ ਲਾਇਆ ਜੇ ਅੱਡਾ ਖੱਡਾ, ਰਮਦਾਸ ਦਾ ਇੱਕ ਕੇਸ ਹੈ, ਇਹਦੀ ਤਰੀਕ ਹੈ ਤੁਹਾਡੇ ਕੋਲ,
ਵੀਰਵਾਰ ਤਰੀਕ ਜੇ। ਪ੍ਰਵੀਨ ਖੋਸਲਾ,
ਖੋਸਲਾ ਸਾਹਿਬ ਦੀ।
ਪ੍ਰਵੀਨ
ਹਾਂ, ਪ੍ਰਵੀਨ ਖੋਸਲਾ ਜੀ ਹੈ, ਇਹਨਾਂ ਨੂੰ ਮਿਲ ਕੇ ਇਹਨਾਂ ਦਾ ਜੋ ਜਾਇਜ਼ ਹੈ ਉਹ ਆਪਾਂ ਕਰਨਾ। ਹਾਏ, ਬੜੇ ਵਧੀਆ ਬੰਦੇ ਆ ਰਮਦਾਸ ਦੇ। ਠੀਕ ਹੈ, ਕੋਈ ਆ ਜਾਓ।
ਫਾਈਲ ਕੇਸ ਸਾਹਿਬ ਫਾਈਲ ਕਰਵਾ ਦਿਓ, ਐਵੇਂ ਉਹਨਾਂ ਕੋਰਟ 'ਚ ਵੀ ਲਾਇਆ ਵਾ, ਜੋ ਕੋਰਟ ਕਰੂ ਸਾਨੂੰ ਮਨਜ਼ੂਰ।
ਮੈਂ ਕਿਹਾ ਕੋਈ ਨਹੀਂ, ਤੁਸੀਂ ਐਸਡੀਐਮ ਸਾਹਿਬ ਨੂੰ ਦੱਸੋ ਜਾ, ਇੱਕ ਘੰਟੇ ਬਾਅਦ ਚੱਲ ਜਾਓ, ਐਸਡੀਐਮ ਸਾਹਿਬ ਆ ਚੱਲੇ।
ਹਾਂਜੀ, ਨਹੀਂ ਅੱਜ ਨਹੀਂ ਹੈਗਾ, ਵੀਰਵਾਰ ਸਾਨੂੰ ਬੁਲਾਇਆ ਨਾ ਉੱਥੇ ਸਾਹਿਬ ਆ।
ਉਹ ਅੱਜ ਹੀ ਮਿਲ ਲਓ, ਅੱਜ ਕੀ ਹੋ ਜਾਊਗਾ?
ਨਹੀਂ ਚਲੋ ਉਹ ਤੇ ਕੋਈ ਗੱਲ ਨਹੀਂ,
ਜਾ ਕੇ ਦੱਸੋ ਨਾ ਅਫਸਰ ਨੂੰ।
ਜਦੋਂ ਤੁਸੀਂ ਦੱਸਤਾ ਤੇ ਸਾਡੀ ਤੇ ਦੱਸਣ ਦੀ ਲੋੜ ਹੀ ਨਹੀਂ, ਜਦੋਂ ਤੁਸੀਂ ਪਾਪਾ ਜੀ ਦੱਸਤਾ।
ਸ਼ਾਹ ਜੀ, ਤੁਸੀਂ ਫੇਰ ਮੇਰੇ ਕੋਲ ਆ ਜਾਣਾ, ਮੈਂ ਤਾਂ ਤੁਹਾਨੂੰ ਕਹਿੰਦਾ ਵੀ ਦੱਸ, ਜਾ ਕੇ ਦੱਸ ਦਿਓ।
ਠੀਕ ਹੈ ਜੀ,
ਹਾਂ, ਮਿਲੋ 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 ਮਿਲੋ।
ਠੀਕ ਹੈ ਜੀ।
ਠੀਕ ਹੈ। ਕਹਿੰਦਾ ਨਹੀਂ ਥਾਣੇ ਕਾਹਦੀ ਹੈ? ਆ ਪਿੱਛੇ ਡਿਪਟੀ ਸਾਹਿਬ ਉਹ ਕਰ ਆ ਗੱਲ ਕਰ ਕਰਦੇ ਫਾਈਲ ਕਰ ਥਾਣੇ ਇਹਨਾਂ ਦੀ ਅਸਰ ਨਹੀਂ ਹੋਣੀ।
ਓਕੇ। ਟਾਈਮ ਦਿੰਦੇ ਰਿਹਾ ਕਰੋ ਇਲਾਕੇ ਨੂੰ ਬੁਲਾ ਕੇ।
ਆ ਕੋਈ ਗੱਲ ਨਹੀਂ, ਉਹ ਬਹੁਤ ਦੱਸੋ
ਠੀਕ ਹੈ ਸਾਹਿਬ।
ਹਾਂ ਸਰਪੰਚ ਕਿੱਦਾਂ?
ਆ ਗਿਆ
ਠੀਕ ਹੈ, ਹਾਂ
ਹੁਣ ਕਹਿੰਦੇ ਆਪ ਦੁਆਰ ਬੈਠੇ ਕਰੋ
ਹਾਂ
ਆਪਾਂ ਅਨਾਉਂਸ ਕੀਤਾ ਸੀ ਪੰਜ ਲੱਖ ਦਾ ਚੈੱਕ।
ਜਿਹੜੇ ਨਹੀਂ, ਇੱਕ ਥਾਣੇ ਦੀ ਥਾਂ ਕਰਾਈ, ਥਾਣੇ ਵਾਲੀ ਥਾਣੇ ਵਾਲੀ ਥਾਂ ਜਿਹੜੀ ਤੁਸੀਂ ਕਰਾਈ ਆ ਮੈਂਬਰ
ਆ ਆ ਜਿਹੜੀ ਆ ਗਈ ਮੈਂ ਦੇਸਾ ਡੀਸੀ ਨੂੰ ਰੱਖਿਆ।
ਹਾਂਜੀ, ਸਾਰੇ ਹੋ ਗਏ।
ਕੋਈ ਮੈਂ ਵੇਖ ਲੈਂਦਾ ਸ਼ਾਮੀ ਸ਼ਾਮੀ ਆ ਜਾਓ।
ਤੁਹਾਨੂੰ ਦੱਸਿਆ ਕਹਿੰਦੇ।
ਉਹ
ਸਾਹਿਬ, ਇਹਨਾਂ ਨਾਲ ਦਰਿਆ
ਬਤਾ
ਹਾਂ,
ਦਰਿਆ ਮੂਸੇ ਇਹਨਾਂ ਦਾ ਪਿੰਡ।
ਹਾਂਜੀ,
ਵਧੀਆ ਮੁਸਲੇ ਸਰਪੰਚ ਨੇ
ਇਹਨਾਂ ਦਾ ਨਾ ਸਰ ਛੱਪੜ ਦਾ ਪਹਿਲਾਂ ਕੰਮ ਕਿਤੇ ਚਲਾਇਆ ਅਹ, ਪੁਰਾਣੇ ਪੰਚਾਇਤ ਦਾ, ਉਹਨਾਂ ਨਾਲ ਚਿੱਠੀ ਕਰ ਦਿੱਤੀ ਆ।
ਆ ਪਹਿਲੀ ਪੰਚਾਇਤ ਨੇ ਕਰਾਇਆ ਹੈ।
ਉਹਨੇ ਨਾ ਕਹਿੰਦੇ ਇਹਨਾਂ ਮੁਤਾਬਕ ਪੈਸੇ ਡਰਾ ਹੋਏ ਆ, ਕੰਮ ਨਹੀਂ ਹੋਇਆ। ਉਸ ਪ੍ਰੋਸੈਸ ਬਣੀ ਉਹਨਾਂ ਦੇ ਤੁਸੀਂ
ਉਹ ਸਾਰਾ
ਇਹ ਇਹਨਾਂ ਦੇ ਮੁਤਾਬਕ ਥੋੜਾ ਆਪਾਂ ਆਪ ਵੀ ਵੇਖਿਆ ਕੰਮ ਨਹੀਂ ਹੋਇਆ।
ਦੇਖ ਲਓ। ਬਾਕੀ ਹਾਂਜੀ, ਮੈਂ ਵੇਖ ਲਿਆ ਸਰ, ਬਾਕੀ ਪੈਸੇ ਇਹਨਾਂ ਕੋਲ ਪਏ ਆ। ਮੈਂ ਕਿਹਾ ਤੁਸੀਂ ਬਾਕੀ ਦਾ ਸ਼ੁਰੂ ਕਰਾਓ, ਜੇ ਉਹਦੇ 'ਚ ਰਿਕਵਰੀ ਨਿਕਲੂਗੀ ਤਾਂ ਉਹਦੇ ਵੀ ਕਰਾ ਲਓ। ਇਹਨਾਂ ਕੋਲ ਪੈਸੇ ਪਏ ਹੋਏ ਆ। ਤੁਸੀਂ ਆਪਣੇ ਵੇਲੇ ਦਾ ਕੰਮ ਤੁਸੀਂ ਕਰਾਓ, ਤੁਸੀਂ ਆਪਣਾ ਕੰਮ ਕਰਾ ਲਓ।
ਉਹ ਸਾਡਾ ਚਲਾਓ ਤੇ ਅਸੀਂ ਉਹ ਕੰਮ ਚਲਾਈਏ।
ਤੁਹਾਡੀ ਨਹੀਂ ਉਹਦੇ ਪੁਰਾਣੇ ਪੈਸੇ ਦੀ ਕੋਈ ਪ੍ਰੋਬਲਮ ਨਹੀਂ, ਜੇ ਆਊਗੀ ਤਾਂ ਉਹਨੂੰ ਆਊਗੀ।
ਠੀਕ ਹੈ ਜੀ।
ਤੁਸੀਂ ਆਪਣਾ ਜਿੰਨਾ ਪੈਸੇ ਪਏ ਉਹਨੇ ਉਹਨੇ ਖਰਚ ਕਰਾਓ।
ਉਹ ਪਰਮੀਤ ਸਿੰਘ ਨੂੰ ਮੈਂ ਕੀਤਾ ਸੀ, ਜਿਹਨੇ ਕੰਮ ਕਰਾਇਆ ਸੀ, ਉਹਨੂੰ ਫੋਨ ਕੀਤਾ, ਉਹ ਆਂਹਦਾ ਮੈਂ ਨਹੀਂ ਆ ਸਕਦਾ।
ਮੈਂ ਉਹਨੂੰ ਕਰਤੀ ਸੀ। ਹਾਂਜੀ, ਮੈਂ ਮੈਂ ਕਿਹਾ ਆਊਗਾ ਜੀ, ਆਊਗਾ।
ਮੈਂ ਕਿਹਾ ਇੱਥੇ ਆ ਤੇ ਮੈਂ ਸੱਦ ਲੈਣਾ। ਹਾਂਜੀ,
ਤੁਸੀਂ ਸਿਰਫ ਆਪਣੇ ਦਾ ਰਿਸਪੌਂਸਿਬਲ ਹੋ ਜਿਹੜਾ ਤੁਸੀਂ ਖਰਚ ਕਰੋ।
ਨਾ ਕੋਈ ਨਹੀਂ।
ਦੂਜਾ ਸਰ ਉਹ ਕਾਟਾਂ ਦਾ ਰਾਸ਼ਨ ਕਾਰਡ ਜਿਹੜੇ ਉਹਨਾਂ ਦਾ ਕਰੋ, ਭੈਣ ਜੀ ਨੂੰ ਵੀ ਬੜੀ
ਹਾਂਜੀ, ਤੁਸੀਂ ਕਰ ਲਓ ਆਪਣਾ।
ਆਹ ਆਹ ਵੇਖੋ ਬੈਠੇ ਅਫਸਰ ਰਾਸ਼ਨ ਕਾਰਡ ਦੇ ਆਪਣੇ ਦਰੀਏ ਮੂਸੇ ਸਰਪੰਚ ਨੇ
ਆਖਿਆ। ਹਾਂਜੀ,
ਇਹ ਸਰਪੰਚ ਸਾਹਿਬ ਦੇ ਦਿਓ ਮੈਨੂੰ ਸੌ
ਸਰਦਾਰ ਸਿੰਘ ਕਿੰਨੇ ਆਵੇ ਮੈਂ ਸੱਦੇ
ਠੀਕ ਹੈ ਜੀ। ਉੱਥੇ ਹੈ
ਨਹੀਂ, ਮੈਂ ਕੋ ਥਾਈ ਦੇ ਦਿਓ ਜਾਂ ਮੇਰੇ ਹੱਥ
ਮੇਰੇ ਵਾਲੇ
ਠੀਕ ਹੈ।
ਪਿਆ।
ਤੇ ਭੈਣ ਜੀ, ਉਹ ਜਿਹੜਾ ਟਰਾਂਸਫਾਰਮ ਦਾ ਸੀ, ਉਹ ਵੀ ਐਕਸ਼ਨ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਕਹਿ ਕੇ ਦੇ ਚੰਗਾ।
ਉਧਰ।
ਕਿਹੜਾ?
ਦਲੀਏ ਦੇ ਦੋ ਸਨ ਟ੍ਰਾਂਸਫਾਰਮਰ,
ਟਰਾਂਸਫਾਰਮ
ਹਾਂ
ਦੋ ਸਨ।
ਦੋ ਹੀ ਨਾ ਟਰਾਂਸਫਾਰਮ, ਇੱਕ ਜਿਹੜਾ ਚੇਂਜ ਹੋਣਾ ਸੀ ਉਹ ਹੋ ਗਿਆ।
ਹਾਂ, ਗਲਤੀ ਕਰੋ। ਆ ਐਸਡੀਓ ਸਾਹਿਬ ਨੂੰ ਲਿਖਾਓ, ਵੇਖੋ ਬੈਠੇ ਉਹ ਲਿਖਾ, ਆ ਲਿਖਾ, ਅਫਸਰ ਸਾਰੇ ਆਏ।
ਠੀਕ ਹੈ ਜੀ,
ਇਹ ਕੀ ਹੈ?
ਹਾਂ ਸਰ, ਦਰਖਾਸਤ ਰਾਜੀਨਾਮਾ।
ਦਰਖਾਸਤ ਕਿੱਥੇ ਹੈ ਜਾਂ ਐਫੀਡੇਵਿਟ ਹੈ?
ਸਰ, ਰਾਜੀਨਾਮਾ ਹੋ ਕੇ ਵੀ ਫਿਰ ਵੀ ਇੱਕ ਲੜਕੀ ਜਿਹੜਾ ਵਿਚਾਰਾ ਭਲਾ ਮਾਨਸਾ ਬੰਦਾ ਤੰਗ ਕਰਦੀ।
ਠੀਕ ਹੈ ਜੀ।
ਠੀਕ ਹੈ ਸਰਪੰਚ ਸਾਹਿਬ।
ਅੱਗੇ ਬਹੁਤ ਗੱਗੜ ਪਿੰਡ ਦਾ ਉਹਦਾ ਦੱਸੋ, ਐਸਐਚਓ ਸਾਹਿਬ ਦੱਸੋ
ਆ ਸਰ, ਇਹਨੇ ਡੇਅਰੀ ਦਾ ਇੱਕ ਬਣਾਇਆ ਸੀ, ਡੇਅਰੀ ਫਾਰਮ। ਚਾਰ ਪੰਜ ਮਹੀਨੇ ਹੋ ਗਏ ਆ। ਇਹਦਾ ਨਾ ਐਕਟੀਵੇਟ ਕਰੀ ਤੇ ਵਿਚਾਰਾ ਹੀ ਨਾਲੇ ਤੁਰਿਆ ਫਿਰਦਾ।
ਮਿਲ ਲਓ ਐਸੇ।
ਕਰਨਾ ਕੀ ਹੈ?
ਐਗਰੀਮੈਂਟ ਪਾਸ ਕਰਨੀ ਭੇਜਿਆ ਜੀ ਇਹਨੂੰ ਤਾਂ ਸਰ ਜੀ, ਸਾਹਿਬ ਬਿਜਲੀ ਕਰਵਾ ਦਿਓ ਜੋ ਵੀ ਇਹਦੇ
ਹਾਂ
ਠੀਕ।
ਐਪਲੀਕੇਸ਼ਨ ਦੇ।
ਹਾਂ, ਕਰੋ ਕੰਮ ਕਰੋ, ਕਰ ਦੋ ਕਰ ਦੋ ਕਰ ਦੋ ਕੰਮ ਉਸੇ ਨੂੰ ਵੇਲੇ ਕਰੋ। ਲੋਕ ਦੁਬਾਰਾ ਨਾ ਆਉਣ।
ਉਹ ਕਹਿੰਦੇ ਕੋਈ ਚਿੱਠੀ ਨਾਲ ਲਾ ਕੇ ਦਿਓ, ਚਿੱਠੀ ਇਹਨੂੰ ਮੰਗਦੇ ਆ ਕੋਈ ਨਾਲ ਲਾ ਕੇ ਤੇ ਨੰਬਰ ਲਾ ਕੇ ਦਿਓ।
ਦਫ਼ਤਰ ਜਾਂਦੇ ਹੋ ਤੇ ਇਹਨੂੰ ਚਿੱਠੀ ਕਢਾ ਕੇ ਨਾਲ ਨੰਬਰ ਲਾ ਦਿਓ।
ਕਿੰਨਾ ਦੇ ਟਰਾਂਸਫਾਰਮਰ ਦਾ ਹੋ ਗਿਆ ਬੋਲਿਆ ਵਾ ਉਹ ਕਿਆ ਹੋ ਯਾਰ, ਕੰਮ ਚਾਹੀਦਾ ਇਹਦੇ ਦਾ ਤਾਂ ਕਿਆ ਕਿਆ ਹੁਆ ਕਿਆ ਜੀ ਯਾਰ, ਕੰਮ ਚਾਹੀਦਾ ਕੰਮ। ਦੁਬਾਰਾ ਕਿਉਂ ਕਹਿੰਦੇ ਪਿੰਡ ਦੇ ਸਰਪੰਚ ਨੇ ਮੋਹ ਦੋ ਦਿੰਦੇ ਯਾਰ? ਆਹੋ, ਇਹਨੂੰ ਪਹਿਲਾਂ ਕਰਕੇ ਦੋ। ਹਾਂ, ਜਿਹੜਾ ਕੰਮ ਤੁਹਾਨੂੰ ਕਹੀਦਾ ਉਸੇ ਵੇਲੇ ਕੰਮ ਨਿਬੇੜੀਦਾ ਆਪਣਾ। ਹਾਂ, ਠੀਕ ਹੈ।
ਸਰ, ਉਹ ਡਿਪੂ ਵਾਲੀ ਲਿਫਟ ਲੈ ਲਓ ਜੀ, ਉਹ ਵੀ ਬੜਾ ਖਰਾਬ ਕਰਨ ਡਿਆ, ਉਹ ਕਣਕ ਆਈ ਹੈ।
ਕੀ ਆ, ਦੱਸੋ ਇਹਨਾਂ ਨੂੰ। ਕੋਨਿਆਲ ਤੋਂ ਆਪਣੇ ਸਰਪੰਚ ਸਾਹਿਬ ਪ੍ਰਿੰਸੀਪਲ ਸਿੰਘ। ਹਾਂਜੀ, ਦੱਸੋ।
ਭਾਜੀ, ਮੈਂ ਮਹਿਮਾ ਤੋਂ ਆ।
ਕਿੱਥੋਂ?
ਮਹਿਮਾ ਤੋਂ, ਮੰਦਰ ਵਾਲੇ ਤੋਂ।
ਆਹੋ, ਦੱਸੋ।
ਤੇ ਸਰ ਜੀ, ਸਾਡੇ ਮਹਿਮਾ ਚ ਕੋਈ ਇੱਕ ਰੁਪਈਏ ਦਾ ਕੰਮ ਨਹੀਂ ਹੋਇਆ।
ਕਾਹਦਾ?
ਕੋਈ ਵੀ ਕੰਮ ਨਹੀਂ ਹੋਇਆ ਅਜੇ ਤੱਕ। ਠੀਕ ਹੈ, ਇਹ ਤੋਂ ਜਾ ਕੇ ਬਾਹਰ ਫਿਰਨੀ ਜਾਂਦੀ ਆ।
ਹਾਂ।
ਸਾਰੀ ਡਿੱਗੀ ਨਾਲ ਉਸ ਗੱਡੀ ਲੰਘਦੀ ਜੇ ਤੇ ਜਦੋਂ
ਗਏ ਤੁਸੀਂ ਮੈਂ ਤਾਂ ਬੰਦਾ ਦਾ ਗਏ ਵੀਡੀਓ ਸਾਹਿਬ?
ਸਰਪੰਚ ਨੂੰ ਆਖੀਦਾ, ਉਹ ਕਹਿੰਦਾ ਗ੍ਰਾਂਟ ਹੀ ਨਹੀਂ ਆਉਂਦੀ ਕੋਈ।
ਹਾਂ, ਜਾਓ ਉੱਥੇ, ਉਹ ਉੱਥੇ ਸਰਪੰਚ ਵੀ ਆਪਣਾ ਵੀਡੀਓ ਸਾਹਿਬ ਜਾਂਦੇ ਉੱਥੇ ਕਰਾ ਦਿੰਦੇ। ਜੋ ਜੋ ਕੰਮ ਇਹਨਾਂ ਨੂੰ ਦਿਖਾਓ। ਕੀ ਆ, ਦੱਸੋ ਵੀ। ਆ ਜਾਓ, ਆ ਜਾਓ, ਦੱਸੋ ਦੱਸੋ।
ਸਰ, ਸਾਡੇ ਨਗਰ ਕੌਂਸਲ ਦੇ ਨਾ ਸਫਾਈ ਸੇਵਕ, ਸਫਾਈ ਸੇਵਕ ਨੇ, ਸਫਾਈ ਕਰਦੇ ਨੇ ਨਗਰ ਕੌਂਸਲ ਦੇ।
ਹੈਂ? ਹਾਂ, ਅੱਛਾ
ਪੱਕੇ ਦਾ ਪੱਕਿਆਂ ਦਾ ਕਰਨਾ ਹੈ ਜੀ।
ਸਤਿ ਸ੍ਰੀ ਅਕਾਲ ਜਨਾਬ ਜੀ।
ਅੱਛਾ, ਕਿੰਨੇ ਜਾਣੇ ਹੋ?
ਸਾਰੀਆਂ ਕਮੇਟੀਆਂ
ਪੰਦਰਾਂ ਬੰਦੇ, ਪੰਦਰਾਂ ਪੰਦਰਾਂ ਬੰਦੇ ਜਨਾਬ ਜੀ।
ਹਾਂ, ਅੱਛਾ, ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਲੱਗਿਆ?
ਤੇ ਜ- ਬੜਾ ਸਾਨੂੰ ਜਨਾਬ ਪ੍ਰਧਾਨ ਨੂੰ
ਇਹਨਾਂ ਨੂੰ ਤੇ ਬਾਰਾਂ ਤੇਰਾਂ ਸਾਲ ਹੋ ਗਏ ਜੇ ਲੱਗਿਆ ਨੂੰ।
ਅੱਗੇ ਅੱਗੇ ਬੀਬੀ ਹੋਰਾਂ ਨਾਲ ਵੀ ਅਸੀਂ ਦੋ ਤਿੰਨ ਵਾਰੀ ਗੱਲ ਕੀਤੀ ਜੀ।
ਮੈਂ ਕਿਹਾ ਸਾਡੀ ਕਮੇਟੀ ਬਣਾਓ, ਸਾਨੂੰ ਕੰਮ ਕਰਕੇ ਦਵਾਂਗੇ।
ਐਤਕਾਂ ਵੋਟਾਂ ਆ ਜਾਣੀਆਂ, ਵੋਟਾਂ ਦੇ ਵਿੱਚ ਕਮੇਟੀ ਆਪਣੀ ਬਣ ਗਈ ਤੇ ਆਪਾਂ ਕਰ ਦਾਂਗੇ ਮਤਾ ਪਾ ਕੇ, ਕੋਈ ਗੱਲ ਨਹੀਂ।
ਬਣ ਜਾਏਗੀ ਜਨਾਬ ਜੀ, ਬਣੇਗੀ, ਬਣਨੀ ਕਿਉਂ ਨਹੀਂ, ਬਣੂਗੀ।
ਹਾਂਜੀ, ਬਣੂਗੀ, ਤੁਸੀਂ ਬਣਾਉਣੀ ਆ, ਤੁਸੀਂ ਆਪਣੇ ਚੰਗੇ ਬੰਦੇ ਬਣਾਓ,
ਹਾਂਜੀ। ਅੱਗੇ ਵੀ ਗੱਲ ਕੀਤੀ ਵੀ ਜੋ ਉਹ ਬੀਬੀ ਆ ਇਹ ਸਾਡੇ ਕੋਲ ਕੁੜੀਆਂ ਦੇ ਵਿੱਚ, ਤੇ ਉੱਥੇ ਵੀ ਗੱਲ ਹੋਈ ਸੀ, ਝਾੜੂ ਕਿੰਨੇ ਮੈਂ ਝਾੜੂ ਫੇਰ ਕੇ ਆਉਂਦੇ ਸੀ ਜਨਾਬ ਜੀ, ਤੇ ਮੇਰੇ ਮੂੰਹ ਇਹੋ ਗੱਲ ਨਿਕਲੀ, ਮੈਂ ਕਿਹਾ ਬੀਬੀ ਜੀ ਪੱਕਿਆ ਝਾੜੂ ਬਣੂ, ਤੇ ਹੁਣ ਵੀ ਇਦਾਂ ਹੀ ਬਣੂਗੀ ਜਨਾਬ ਜੀ ਪੱਕੀ। ਤੇ ਸਾਡਾ ਗਰੀਬਾਂ ਦਾ ਤੁਸੀਂ ਸੋਚਣਾ ਜੀ। ਤੇ ਨਾਲ- ਨਾਲੇ ਜਨਾਬ ਜੀ ਅਸੀਂ ਕੁਲੀਆਂ ਚ ਰਹਿੰਦੇ ਸੀ, ਇਹਨਾਂ ਜੀ ਸਾਡੇ ਬਾਹਰ ਤੇ ਸਾਡੀਆਂ ਕੁਲੀਆਂ ਅੱਛਾ ਅੱਛਾ ਠੀਕ ਹੈ, ਬਿਜਲੀ ਘਰ ਦੀ ਸਾਡਾ ਇਹ ਵੀ ਮਸਲਾ ਬਿਜਲੀ ਘਰ ਦਾ ਕੋਈ ਨਹੀਂ ਕਰ ਸਕਦਾ।
ਕੋਈ ਗੱਲ ਨਹੀਂ। ਅੱਛਾ, ਉਹ ਜਿਹੜੀ ਨੀਲੇ ਸਾਹਿਬ ਨੇ?
ਹਾਂਜੀ ਹਾਂਜੀ, ਆਪ ਤੁਸੀਂ ਵੇਖੋ ਨਾ ਜਾ ਕੇ ਬੁਰੇ ਹਾਲ ਬਿਜਲੀ ਘਰ ਦੇ ਮਗਰ ਆਹ ਜਿੰਨਾ ਪਾਣੀ ਨਾ ਬਰਸਾਤ ਦਾ ਸਾਰਾ ਬਿਜਲੀ ਘਰ ਤੇ ਨਿਆਣੇ ਬੱਚੇ ਅਸੀਂ ਔਖੇ ਆ।
ਹਾਂ, ਉਹ ਥਾਂ ਕਿਹਦਾ ਜਿੱਥੇ ਬੈਠੇ?
ਬਿਜਲੀ ਘਰ।
ਵੀ
ਕਿੰਨੇ ਪਰਿਵਾਰ ਹੈ ਤੁਹਾਡਾ?
ਪਰਿਵਾਰ ਸਾਡੇ ਕੋਈ ਚਾਲੀ ਕੁ ਘਰ ਹੋਣੇ ਜੀ, ਇੰਨੇ ਚਾਲੀ ਚਾਲੀ ਦੇ ਘਰ ਹੈਗੇ, ਚਾਲੀ ਪਰਿਵਾਰ।
ਚਾਲੀ। ਅੱਛਾ, ਚਲੋ ਕੋਈ ਨਹੀਂ, ਸੋਚ ਦਿਓ, ਥਾਂ ਲੱਭ ਲੈਣਾ ਮੈਨੂੰ, ਸੋਚ ਦੇ।
ਬੜੀ ਮਿਹਰਬਾਨੀ ਜਨਾਬ।
ਉੱਥੇ ਬਿਜਲੀ ਘਰ ਤਾਂ ਆਪਾਂ ਨਹੀਂ ਪਵਾ ਸਕਦੇ, ਆਪਾਂ ਥਾਂ ਪਹਿਲਾਂ ਲੈਣਾ ਪੈਣਾ ਉਹਨਾਂ ਤੋਂ, ਉਹ ਲੈ ਕੇ ਤੇ ਫੇਰ ਤੁਹਾਡਾ ਕਰੂੰਗਾ।
ਆਪਾਂ ਜਨਾਬ ਜੀ ਝੰਡਾ ਹੀ ਪੱਕਾ ਹੀ ਲਾ ਦੇਣਾ ਉਹਨਾਂ ਕੋਲ।
ਕੋਈ ਗੱਲ ਨੀ।
ਹਾਂਜੀ, ਪੱਕਾ ਸਾਰੀ ਜ਼ਿੰਦਗੀ ਦਾ, ਰਹਿੰਦੀ ਦੁਨੀਆ ਤੱਕ ਪੱਕਾ ਝੰਡਾ ਹੀ ਲਾ ਦੇਣਾ ਵੀ ਸਾਨੂੰ ਬ- ਸਾਡੇ ਸਾਹਿਬ ਨੇ ਸਾਨੂੰ ਨਾ ਗਰੀਬਾਂ ਨੂੰ ਛੱਪੜ ਚੋਂ ਕੱਢ ਕੇ ਤੇ ਸੁੱਕੇ ਥਾਂ ਬਿਠਾਇਆ।
ਕੋਈ ਗੱਲ ਨੀ, ਬਾਹਰ ਆ ਗਏ।
ਬੜੀ ਮਿਹਰਬਾਨੀ। ਤੇ ਉੱਤੇ ਇੱਥੇ ਇੰਨਾ ਚਿਰ ਕੰਮ ਹੋ ਗਿਆ ਜਨਾਬ ਜੀ, ਤੇ ਇਹ ਵੀ ਸੋਚ ਲਓ ਦੁਬਾਰਾ ਤੇ ਪੱਕਾ ਹੋ ਗਿਆ।
ਤੁਹਾਡੇ ਦੋਵੇਂ ਕੰਮ ਹੀ ਹੋ ਜਾਣਗੇ, ਹੋਰ ਦੱਸੋ।
ਬੜੀ ਬੜੀ ਮਿਹਰਬਾਨੀ ਜਨਾਬ।
ਠੀਕ ਹੈ, ਹਾਂ, ਕੋਈ ਗੱਲ ਨੀ। ਅੱਜ ਕਿੱਥੇ ਉੱਥੇ?
ਅੱਜ ਆ ਵੀ ਤੇ ਕੰਮ ਕਰਦੇ ਜਨਾਬ ਜੀ, ਉੱਥੇ ਜੀ। ਹਾਂਜੀ,
ਹੁਣ ਜਦੋਂ ਵਾਪਸੀ ਤੇ ਜਾਣਾ ਨਾ ਦੱਸੋ, ਮੈਂ ਆਉਣਾ ਉੱਥੇ।
ਸੱਤ ਵਜੇ।
ਠੀਕ ਹੈ ਜੀ।
ਆਉਣਾ ਤੁਹਾਡੇ ਘਰ ਦੇਖ ਕੇ।
ਫੋਨ ਕਰਨਾ ਉੱਥੇ ਘਰ ਆ ਜਾਣਗੇ।
ਬੜਾ।